ਵਾਹਿਗੁਰੂ ਸਾਹਿਬ ਜੀ। ਜਗਤ ਚਲੰਦਾ ਰੱਖ ਲੈ ਆਪਣੀ ਕਿਰਪਾ ਧਾਰ। ਜਿਤ ਦੁਆਰੇ ਉਬਰੈ ਤਿੱਥੇ ਲੇਹੁ ਉਬਾਰ। ਜਿਤ ਦੁਆਰੇ ਉਬਰੈ ਤਿੱਥੇ ਲੇਹੁ ਉਬਾਰ। ਆਦਿ ਅੰਤ ਜੋ ਰਾਖਨਹਾਰ, ਤਿਸ ਸਿਉ ਪ੍ਰੀਤ ਨਾ ਕਰੇ ਗਵਾਰ। ਜਾ ਕੀ ਸੇਵਾ ਨਵ ਨਿਧ ਪਾਵੈ, ਤਾ ਸਿਉ ਮੂੜਾ ਮਨ ਨਹੀਂ ਲਾਵੈ। ਜੋ ਠਾਕੁਰ ਸਦ ਸਦਾ ਹਜੂਰੈ, ਤਾ ਕੋ ਅੰਧਾ ਜਾਣਤ ਦੂਰੇ। ਜਾ ਕੀ ਟਹਿਲ ਪਾਵੈ ਦਰ ਕੈ ਮਾਨ, ਤਿਸੈ ਵਿਸਾਰੇ ਮੁਗਧ ਅਜਾਨ। ਜਾ ਕੀ ਟਹਿਲ ਪਾਵੈ ਦਰ ਕੈ ਮਾਨ, ਤਿਸੈ ਵਿਸਾਰੇ ਮੁਗਧ ਅਜਾਨ। ਜੋ ਸਦ ਸਦਾ ਹਜੂਰੈ, ਤਾ ਕੋ ਅੰਧਾ ਜਾਣਤ ਚੂਰੈ। ਜਾ ਕੀ ਟਹਿਲ ਪਾਵੈ ਦਰ ਕੈ ਮਾਨ, ਤਿਸੈ ਵਿਸਾਰੇ ਮੁਗਧ ਅਜਾਨ। ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੇ ਓਟ ਸੱਚੇ ਪਾਤਸ਼ਾਹ। ਧੰਨ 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 ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਹਫ਼ਤਾਵਾਰੀ ਦੀਵਾਨ ਦੀਆਂ ਹਾਜ਼ਰੀਆਂ ਭਰਦੇ ਹੋਏ ਗੁਰਮੁਖ ਪਿਆਰੇ ਸਤਸੰਗੀ ਜਨੋ, ਆਪ ਸਾਰਿਆਂ ਨੇ ਰਲ ਮਿਲ ਕੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦਾ ਆਨੰਦ ਮਾਣਦਿਆਂ ਹੋਇਆਂ ਗੁਰੂ ਕੀਰਤੀ ਦਾ ਆਨੰਦ ਮਾਣਿਆ ਹੈ। ਸੋ ਆਓ ਆਪਾਂ ਅਰਦਾਸਾਂ ਕਰੀਏ।
ਸਿੱਖ ਦੀ ਤੇ ਅਰਦਾਸ ਹੀ ਹੈ, ਬਿਰਥੀ ਕਦੇ ਨਾ ਹੋਵਹੀ ਜਨ ਕੀ ਅਰਦਾਸ। ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਪੰਜਾਬ ਦੇ ਵਿੱਚ ਜੋ ਕਹਿਰ ਵਰਤ ਰਿਹਾ ਹੈ ਹੜ੍ਹਾਂ ਦਾ, ਉਸ ਕਹਿਰ ਲਈ ਆਪਾਂ ਜਿੱਥੇ ਸਾਰਿਆਂ ਨੇ ਰਲ ਮਿਲ ਕੇ ਅਰਦਾਸਾਂ ਕਰਨੀਆਂ ਨੇ, ਉਹਦੇ ਨਾਲ ਨਾਲ ਆਪਣੇ ਆਪਣੇ ਦਸਵੰਧ ਦੇ ਵਿੱਚੋਂ ਹੜ੍ਹਾਂ ਦੀ ਮਾਰ ਥੱਲੇ ਆ ਚੁੱਕੇ ਉਹਨਾਂ ਹੜ੍ਹ ਪੀੜਤਾਂ ਲਈ ਆਪਣੇ ਆਪਣਾ ਬਣਦਾ ਦਸਵੰਧ ਵੀ ਆਪਾਂ ਭੇਜਣ ਦਾ ਯਤਨ ਕਰੀਏ। ਪਰ ਇੱਕ ਬੇਨਤੀ ਕਰਾਂ ਕਿ ਹੜ੍ਹ ਪੀੜਤਾਂ ਲਈ ਜਿਹੜਾ ਆਪਾਂ ਆਪਣਾ ਦਸਵੰਧ ਭੇਜਣਾ ਹੈ ਨਾ, ਪੂਰੀ ਜਾਣਕਾਰੀ ਲੈ ਕੇ, ਇਨਵੈਸਟੀਗੇਸ਼ਨ ਕਰਕੇ ਕਿਸੇ ਗਰੀਬ ਤੱਕ, ਕਿਸੇ ਨਿਮਾਣੇ ਤੱਕ ਸਾਡਾ ਦਸਵੰਧ ਪਹੁੰਚ ਜਾਏ। ਸੋ ਇਸ ਪਰਥਾਏ ਅੱਜ ਸੁਖਮਨੀ ਸਾਹਿਬ ਜੀ ਦੇ ਚੌਥੀ ਅਸ਼ਟਪਦੀ ਦੇ ਤੀਸਰੇ ਪਦੇ ਰਾਹੀਂ ਸਤਿਗੁਰੂ ਸ਼ਹੀਦਾਂ ਦੇ ਸਰਤਾਜ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਕੀ ਕਹਿ ਰਹੇ ਨੇ? ਸਿੱਖਾ, ਉਹ ਅਕਾਲ ਪੁਰਖ ਪ੍ਰਭੂ ਪ੍ਰਮਾਤਮਾ ਆਦਿ ਤੋਂ ਲੈ ਕੇ ਅੰਤ ਤੱਕ ਤੇਰੀ ਰੱਖਿਆ ਕਰਦਾ ਹੈ। ਜਾਂ ਮੈਂ ਇੰਜ ਆਖਾਂ, ਜਨਮ ਤੋਂ ਲੈ ਕੇ ਮੌਤ ਤੱਕ ਤੇਰੀ ਰੱਖਿਆ ਕਰਦਾ ਹੈ। ਆ ਸੋਸ਼ਲ ਮੀਡੀਆ ਰਾਹੀਂ ਆਪ ਵੇਖ ਰਹੇ ਹੋ, ਜਿਨ੍ਹਾਂ ਦੇ ਅੰਦਰ ਦਰਦ ਹੈ, ਇਨਸਾਨੀਅਤ ਹੈ, ਉਹ ਲੋਕ ਆਪਣਾ ਆਪਣਾ ਬਣਦਾ ਯੋਗਦਾਨ ਪਾ ਕੇ, ਭਾਵੇਂ ਤਨ ਰਾਹੀਂ, ਭਾਵੇਂ ਧਨ ਰਾਹੀਂ, ਭਾਵੇਂ ਅੰਨ ਰਾਹੀਂ, ਰੱਬ ਬਣ ਕੇ ਉਤਰੇ ਨੇ ਔਰ ਉਹਨਾਂ ਦੀ ਉਹ ਸਹਾਇਤਾ ਕਰ ਰਹੇ ਨੇ। ਰੱਬ ਕੋਈ ਆਪ ਉਤਰ ਕੇ ਨਹੀਂ ਆਉਂਦਾ, ਪਰ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹ ਸਹਾਇਤਾ ਕਰਦਾ। ਕੱਲ੍ਹ ਪਰਸੋਂ ਮੈਂ ਇੱਕ ਵੀਡੀਓ ਵੇਖ ਰਿਹਾ ਸੀ, ਕੋਈ ਦਾਨੀ ਸੱਜਣ ਦੋ ਤਿੰਨ ਟਰੈਕਟਰ ਲੈ ਕੇ ਕਿਸੇ ਹੜ੍ਹ ਪੀੜਤਾਂ ਲਈ ਜਦੋਂ ਲੈ ਕੇ ਜਾ ਰਹੇ ਸਨ, ਉਹਨਾਂ ਨੂੰ ਪਾਣੀ ਦੇ ਵਿੱਚ ਰਸਤਾ ਨਹੀਂ ਸੀ ਮਿਲ ਰਿਹਾ, ਸੜਕ ਨਹੀਂ ਸੀ ਮਿਲ ਰਹੀ। ਪਰ ਉਹਨਾਂ ਨੇ ਜੋ ਟਾਈਟਲ ਪਾਇਆ, ਇੱਕ ਦਰਵੇਸ਼ ਸਾਨੂੰ ਰਸਤਾ ਦਿਖਾ ਰਿਹਾ ਹੈ। ਪਤਾ ਨਹੀਂ ਕਿੱਧਰੋਂ ਇੱਕ ਕੁੱਤਾ ਆਇਆ ਔਰ ਗੋਡੇ ਗੋਡੇ ਪਾਣੀ ਦੇ ਵਿੱਚ ਉਹ ਰਸਤਾ ਦਿਖਾਂਦਾ ਚਲਾ ਗਿਆ ਔਰ ਜਿੱਥੇ ਹੜ੍ਹ ਪੀੜਤ ਜ਼ਿਆਦਾ ਨੇ, ਉੱਥੇ ਉਹ ਜਾ ਕੇ ਰੁਕ ਜਾਂਦਾ ਸੀ, ਉੱਥੇ ਉਹ ਸੇਵਾ ਕਰ ਦਿੰਦੇ ਸਨ। ਤੇ ਪਾਤਸ਼ਾਹ ਕਹਿ ਰਹੇ ਨੇ, ਆਦਿ ਅੰਤ ਜੋ ਰਾਖਨਹਾਰ, ਤਿਸ ਸਿਉ ਪ੍ਰੀਤ ਨਾ ਕਰੇ ਗਵਾਰ। ਬੰਦਿਆ, ਉਹਦੇ ਨਾਲ ਤੂੰ ਪ੍ਰੀਤ ਪਾਉਂਦਾ ਹੀ ਨਹੀਂ, ਪ੍ਰੀਤ ਲਾਉਂਦਾ ਹੀ ਨਹੀਂ। ਜਾ ਕੀ ਸੇਵਾ ਨਵ ਨਿਧ ਪਾਵੈ, ਤੂੰ ਉਹਦੀ ਸੇਵਾ ਕਰਕੇ ਤਾਂ ਵੇਖ। ਜਾ ਕੀ ਸੇਵਾ ਨਵ ਨਿਧ ਪਾਵੈ, ਤਾ ਸਿਉ ਮੂੜਾ ਮਨ ਨਹੀਂ ਲਾਵੈ। ਮੂੜਾ ਕਹਿੰਦੇ ਨੇ ਮੂਰਖ ਨੂੰ, ਗਵਾਰ ਨੂੰ। ਜਿਹਦੀ ਸੇਵਾ ਨੌ ਨਿਧੀਆਂ 18 ਸਿੱਧੀਆਂ ਪ੍ਰਾਪਤ ਹੋ ਜਾਂਦੀਆਂ ਨੇ ਜਿਹਦੀ ਸੇਵਾ ਦੇ ਨਾਲ, ਤੇ ਫਿਰ ਤੂੰ ਉਹਦੀ ਸੇਵਾ ਮਨ ਲਾ ਕੇ, ਚਿੱਤ ਲਾ ਕੇ ਕਿਉਂ ਨਹੀਂ ਕਰਦਾ? ਜੋ ਠਾਕੁਰ ਸਦ ਸਦਾ ਹਜੂਰੇ। ਆਪਾਂ ਕਈ ਵਾਰ ਬਚਨ ਕਰਦੇ ਆਂ, ਗੱਲਬਾਤ ਕਰਦੇ ਆਂ, ਸਿੱਖ ਦੇ ਨਾਲ ਗੁਰੂ ਹਰ ਵਕਤ ਅੰਗ ਸੰਗ ਹੈ। ਔਰ ਜੇ ਕੋਈ ਨਾ ਹੋਵੇ, ਨਾਂਦੇੜ ਦੀ ਧਰਤੀ ਤੇ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣਾ ਸਰੀਰ ਦਾ ਅੰਤਮ ਸਮਾਂ ਜਾਣਿਆ, ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਦੋਂ ਗੁਰਤਾ ਗੱਦੀ ਦੇਣ ਲੱਗੇ ਨੇ, ਸਿੱਖਾਂ ਨੇ ਪੁੱਛਿਆ, ਸਤਿਗੁਰੂ, ਤੁਹਾਡੇ ਤੋਂ ਬਾਅਦ ਗੁਰੂ ਕੌਣ ਹੋਏਗਾ? ਤੇ ਸਤਿਗੁਰਾਂ ਕਿਹਾ, ਗੁਰੂ ਗ੍ਰੰਥ ਸਾਹਿਬ। ਕਿਹਾ ਸੀ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਪਾਤਸ਼ਾਹ, ਅਸੀਂ ਗ੍ਰੰਥ ਪੜ੍ਹਾਂਗੇ, ਪਰ ਤੁਹਾਡੇ ਦਰਸ਼ਨ ਕਿਵੇਂ ਹੋਣ? ਸਤਿਗੁਰਾਂ ਉੱਤਰ ਦਿੱਤਾ ਸੀ, ਪੰਜ ਸਿੰਘਾਂ ਨੂੰ ਤੁਸੀਂ ਤਿਆਰ ਬਰ ਤਿਆਰ ਉਹਨਾਂ ਦੇ ਦਰਸ਼ਨ ਕਰ ਲੈਣਾ, ਮੇਰੇ ਦਰਸ਼ਨ ਹੋ ਜਾਣਗੇ। ਫਿਰ ਅਗਲੇ ਸਿੱਖ ਨੇ ਸਵਾਲ ਕੀਤਾ, ਪਾਤਸ਼ਾਹ ਜੀ, ਜੇ ਪੰਜ ਨਾ ਮਿਲਣ ਕਿਸੇ ਵਕਤ? ਪਾਤਸ਼ਾਹ ਜੀ ਕਹਿਣ ਲੱਗੇ, ਤੁਸੀਂ ਖਾਲਸਾ ਜੀ, ਤੁਸੀਂ ਆਪ ਖੁਦ ਤਿਆਰ ਬਰ ਤਿਆਰ ਹੋ ਕੇ ਔਰ ਦਰਪਣ ਦੇ ਸਾਹਮਣੇ ਖੜੇ ਹੋ ਕੇ ਆਪਣਾ ਚਿਹਰਾ ਵੇਖ ਲੈਣਾ ਔਰ ਫਤਿਹ ਬੁਲਾ ਲੈਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਤੁਹਾਨੂੰ ਮੇਰੇ ਦਰਸ਼ਨ ਹੋਣਗੇ। ਅੰਤ ਵਿੱਚ ਕਿਹਾ, ਜੋਤ ਗ੍ਰੰਥ ਵਿੱਚ ਔਰ ਕਾਇਆ ਪੰਥ ਵਿੱਚ। ਆ ਜੋ ਪੰਥ ਬੈਠਾ ਹੈ, ਇਹਦੇ ਅੰਦਰ ਕਾਇਆ ਹੈ, ਸਰੀਰ ਹੈ। ਤਾ ਕੋ ਅੰਧਾ ਜਾਣਤ ਦੂਰੇ, ਜਾ ਕੀ ਟਹਿਲ ਪਾਵੇ ਦਰਗਹਿ ਮਾਨ। ਬੰਦਿਆ, ਉਸ ਗੁਰੂ ਦੀ ਟਹਿਲ ਕਰਨੀ ਤਾਂ ਵੇਖ। ਭਗਤ ਧੰਨਾ ਜੀ, ਆਪਾਂ ਪੜ੍ਹਦੇ ਹਾਂ ਕਈ ਵਾਰ, ਭਗਤ ਧੰਨਾ ਜੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਤਿੰਨ ਸ਼ਬਦ ਨੇ ਕਿ ਭਗਤ ਧੰਨਾ ਜੀ ਜਦੋਂ ਭਗਤੀ ਕਰਦੇ ਸਨ ਤੇ ਉਹ ਪਰਮਾਤਮਾ ਦੀ ਜਦੋਂ ਉਹਨਾਂ ਦੇ ਅੰਦਰ ਪਿਆਰ ਦੀ ਉਮੰਗ ਉੱਠੀ ਤੇ ਕਿਸੇ ਵਿਪਰ ਕੋਲ, ਕਿਸੇ ਬ੍ਰਾਹਮਣ ਕੋਲ ਗਏ, ਉਹਨੇ ਇੱਕ ਟੇਢਾ ਮੇਢਾ ਪੱਥਰ ਚੁੱਕ ਕੇ ਫੜਾ ਦਿੱਤਾ। ਪਰ ਅੰਦਰੋਂ ਆਵਾਜ਼ ਆਈ। ਕੀ ਆਵਾਜ਼ ਆਈ? ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਨੇ ਭਗਤਾਂ ਦੇ ਬਾਰੇ, ਗੋਬਿੰਦ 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 ਸੰਗ ਨਾਮਦੇਉ ਮਨ ਲੀਣਾ, ਆਢ ਦਾਮ ਕੋ ਛੀਪਰੋ ਹੋਇਓ ਲਾਖੀਣਾ। ਬੁਨਣਾ ਤਨਣਾ ਤਿਆਗ ਕੇ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੋਲਾਹਰੋ ਭਰੋ ਗੁਣੀ ਗਹੀਰਾ। ਰਵਿਦਾਸ ਢੁਵੰਤਾ ਢੋਰ ਨਿਤ ਦਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਸੈਨ ਨਾਈ ਬੁਤਕਾਰੀਆ ਉਹ ਘਰ ਘਰ ਸੁਣਿਆ, ਹਿਰਦੇ ਵਸਿਆ ਪਾਰਬ੍ਰਹਮ ਭਗਤਾ ਮੈਂ ਗਣਿਆ। ਇਹ ਬਿਧ ਸੁਣ ਕੇ ਜਾ ਟਰੋ, ਆਹ ਵਿਧੀ ਸੁਣ ਕੇ, ਇਹ ਬਿਧ ਸੁਣ ਕੇ ਜਾ ਟਰੋ, ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਪ੍ਰਤੱਖ ਗੁਸਾਈ ਦੇ ਦਰਸ਼ਨ ਹੋਏ, ਧੰਨਾ ਵੱਡੇ ਭਾਗਾਂ ਵਾਲਾ ਹੋ ਗਿਆ।
ਜਾ ਕੀ ਟਹਿਲ ਪਾਵੇ ਦਰਗਹਿ ਮਾਨ, ਤਿਸੇ ਵਿਸਾਰੇ ਮੁਗਧ ਅਜਾਨ। ਮੁਗਧ ਵੀ ਗਵਾਰ ਨੂੰ ਕਹਿੰਦੇ ਨੇ, ਅਜਾਨ ਅਣਜਾਣ ਨੂੰ ਕਹਿੰਦੇ ਨੇ। ਫਿਰ ਪਾਤਸ਼ਾਹ ਕਹਿੰਦੇ ਨੇ, ਸਦਾ ਸਦਾ ਇਹ ਭੁੱਲਣਹਾਰ। ਬੰਦਿਆ, ਤੂੰ ਲੱਖ ਗਲਤੀਆਂ ਕਰੇ, ਲੱਖ ਗਲਤੀਆਂ ਕਰੇ, ਪਰ ਉਹ ਪ੍ਰਭੂ ਪਰਮਾਤਮਾ ਇੰਨਾ ਦਿਆਲੂ, ਇੰਨਾ ਦਿਆਲੂ, ਤੇਰੀਆਂ ਸਾਰੀਆਂ ਗਲਤੀਆਂ ਚਿਤਾਰਦਾ ਹੀ ਨਹੀਂ, ਭੁੱਲ ਜਾਂਦਾ ਹੈ। ਹੁਣ ਲੱਖ ਗਲਤੀਆਂ ਬੱਚਾ ਕਰੇ, ਮਾਂ ਸਾਰੀਆਂ ਗਲਤੀਆਂ ਉਹਦੀਆਂ ਭੁੱਲ ਕੇ ਘੁੱਟ ਛਾਤੀ ਨਾਲ ਲਾ ਲੈਂਦੀ ਹੈ। ਸਦਾ ਸਦਾ ਇਹ ਭੂਲਨਹਾਰ, ਨਾਨਕ ਰਾਖਨਹਾਰ ਅਪਾਰ। ਔਰ ਉਹ ਪ੍ਰਭੂ ਪਰਮਾਤਮਾ ਹਰ ਜਗ੍ਹਾ ਬੰਦੇ ਦੀ ਰੱਖਿਆ ਕਰਦਾ ਹੈ। ਉਹਦਾ ਉਹ ਦਾਸ, ਉਹਦਾ ਉਹ ਸੇਵਕ ਬਣ ਕੇ ਤਾਂ ਵੇਖੇ। ਸੋ ਗੁਰਮੁਖ ਪਿਆਰਿਓ, ਅੱਜ ਜੋ ਪੰਜਾਬ ਦੇ ਹਾਲਾਤ ਨੇ, ਉਹਨਾਂ ਕੋਲ ਵੀ ਅਰਦਾਸਾਂ ਦਾ ਵਸੀਲਾ ਹੈ। ਔਰ ਮੈਂ ਕਹਿੰਦਾ ਕਿ ਸਾਨੂੰ ਵੀ ਉਹਨਾਂ ਲਈ ਜਿੱਥੇ ਅਰਦਾਸਾਂ ਕਰਨੀਆਂ ਨੇ, ਪਹਿਲਾਂ ਮੈਂ ਬੇਨਤੀ ਕੀਤੀ, ਫਿਰ ਮੈਂ ਕਰ ਦਵਾਂ, ਜਿੱਥੇ ਆਪਾਂ ਉਹਨਾਂ ਲਈ ਅਰਦਾਸਾਂ ਕਰਨੀਆਂ ਨੇ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੇ ਤਿੱਥੇ ਲਿਓ ਉਬਾਰ। ਸਤਿਗੁਰੂ ਜੀ, ਕਿਰਪਾ ਕਰੋ, ਰਹਿਮਤ ਕਰੋ, ਬਖਸ਼ਿਸ਼ ਕਰੋ, ਠੰਡ ਵਰਤਾਓ ਔਰ ਉਹਨਾਂ ਹੜ੍ਹ ਪੀੜਤਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰੋ, ਚੜ੍ਹਦੀ ਕਲਾ ਬਖਸ਼ਿਸ਼ ਕਰੋ। ਔਰ ਮੈਂ ਕਹਿੰਦਾ, ਆਪਾਂ ਸਾਰੇ ਵੇਖਦੇ ਹਾਂ ਸੋਸ਼ਲ ਮੀਡੀਆ ਤੇ ਉਹਨਾਂ ਦੇ ਅੰਦਰ ਕਿੰਨੀ ਚੜ੍ਹਦੀ ਕਲਾ ਹੈ। ਔਰ ਉਹ ਕਹਿੰਦੇ ਨੇ ਕਿ ਸਾਨੂੰ ਤੇ ਜੀਣਾ ਆ ਗਿਆ। ਕਈਆਂ ਦੇ ਬਿਆਨ ਸੁਣ ਲਓ। ਔਰ ਕਈ ਆਂਹਦੇ ਨੇ ਸਾਨੂੰ ਸੰਘਰਸ਼ ਕਰਨਾ ਆ ਗਿਆ। ਔਰ ਇੱਕ ਬਜ਼ੁਰਗ ਤਾਂ ਕਹਿ ਰਹੇ ਸਨ, ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ। ਔਰ ਸੱਚ ਗੱਲ ਹੈ। ਔਰ ਮੈਂ ਕਹਿੰਦਾ, ਸਿੱਖੀ ਘਰਾਣੇ ਦੇ ਵਿੱਚ ਜਨਮ ਲੈਣ ਵਾਲਿਆਂ ਨੂੰ ਨਿੱਤ ਮੁਹਿੰਮਾਂ।
ਔਰ ਸਤਿਗੁਰਾਂ ਨੇ 10 ਜਾਮੇ ਧਾਰ ਕੇ ਧੰਨ ਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਸਿੱਖਾਂ ਦੇ ਅੰਦਰ ਅਣਖ ਦੇ ਨਾਲ ਜੀਣ ਲਈ ਉਹ ਜਜ਼ਬਾਤ ਪੈਦਾ ਕੀਤੇ ਨੇ, ਉਹ ਕੁਠਾਲੀ ਵਿੱਚ ਪਾਇਆ ਹੈ ਔਰ ਕੁਠਾਲੀ ਵਿੱਚ ਪਾ ਕੇ ਉਹ ਤਾਅ ਲਾ ਲਾ ਕੇ, ਤਾਅ ਲਾ ਲਾ ਕੇ 12 ਬਰਨੀ ਦਾ ਸੋਨਾ ਬਣਾ ਦਿੱਤਾ ਹੈ। ਔਰ ਇਹ ਫਿਰ ਭੱਜਦਾ ਨਹੀਂ ਕਿਸੇ ਪਾਸੇ, ਔਰ ਫਿਰ ਇਹਦੀ ਭੱਜ ਦੌੜ ਮੁੱਕ ਜਾਂਦੀ ਹੈ। ਜਬ ਤੇ ਬਾਰਹ ਸ਼ੁੱਧ ਭਏ ਤਬ ਤੇ ਥਾਨ ਫਿਰੋ। ਤੁਸੀਂ ਕਦੇ ਸੁਨਿਆਰੇ ਨੂੰ ਵੇਖੋ, ਉਹ ਜਦੋਂ ਕੁਠਾਲੀ ਵਿੱਚ ਪਾ ਕੇ ਅਸ਼ੁੱਧ ਸੋਨੇ ਨੂੰ, ਜਿਹਦੇ ਚ ਮਿਲਾਵਟ ਹੈ, ਔਰ ਉਹ ਅੱਗ ਦਾ ਜਦੋਂ ਤਾਅ ਦਿੰਦਾ ਹੈ, ਜਿੰਨਾ ਚਿਰ ਉਹਦੇ ਅੰਦਰ ਅਸ਼ੁੱਧਤਾ, ਮਿਲਾਵਟ ਹੈ, ਓਨਾ ਚਿਰ ਉਹ ਭੱਜਾ ਫਿਰਦਾ ਹੈ ਉਸ ਕੁਠਾਲੀ ਦੇ ਵਿੱਚ। ਜਦੋਂ ਉਹ ਸ਼ੁੱਧ ਹੋ ਜਾਂਦਾ, ਉਹ ਫਿਰ ਟਿਕ ਜਾਂਦਾ ਹੈ। ਤੇ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਨੇ, ਜਬ ਤੇ ਬਾਰਹ ਸ਼ੁੱਧ ਭਏ ਹੈ, ਤਬ ਤੇ ਥਾਨ ਫਿਰੋ। ਜਦੋਂ 12 ਬਰਨੀ ਦਾ ਸ਼ੁੱਧ ਸੋਨਾ ਹੋ ਗਿਆ, ਉਦੋਂ ਫਿਰ ਉਹ ਟਿਕ ਗਿਆ, ਉਹਦੇ ਅੰਦਰ ਟਿਕਾ ਆ ਗਿਆ, ਉਹਦੇ ਅੰਦਰ ਵਿਸ਼ਰਾਮ ਅਵਸਥਾ ਆ ਗਈ। ਸੋ ਆਓ, ਹੁਣ ਆਪਾਂ ਆਨੰਦ ਸਾਹਿਬ ਤੋਂ ਬਾਅਦ ਅਰਦਾਸ ਕਰਨੀ ਹੈ ਔਰ ਉਹਨਾਂ ਹੜ੍ਹ ਪੀੜਤਾਂ ਲਈ ਵੀ ਅਰਦਾਸ ਕਰਨੀ ਹੈ। ਸਤਿਗੁਰੂ ਕਿਰਪਾ ਕਰੋ, ਰਹਿਮਤ ਕਰੋ, ਬਖਸ਼ਿਸ਼ ਕਰੋ, ਸਾਰੇ ਹੜ੍ਹ ਪੀੜਤਾਂ ਤੇ ਠੰਡ ਵਰਤਾਓ ਔਰ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰੋ। ਸੋ ਇੰਨਾ ਕੁਝ ਕਹਿੰਦਾ ਹੋਇਆ ਦਾਸ ਖਿਮਾ ਦਾ ਜਾਚਕ, ਮੇਰੀਆਂ ਭੁੱਲਾਂ ਮੇਰੀਆਂ ਸਮਝ ਕੇ ਬਖਸ਼ ਦੇਣਾ। ਗੁਰੂ ਕੀਆਂ ਬਾਤਾਂ ਜੋ ਆਪ ਜੀ ਨਾਲ ਸਾਂਝੇ ਕੀਤੇ ਨੇ, ਆਪਾਂ ਜੀਵਨ ਦਾ ਆਧਾਰ ਬਣਾਈਏ ਤਾਂ ਕਿ ਹੋ ਜਾਈਏ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕਰੋ ਫਤਿਹ ਦੀ ਸਾਂਝ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।